ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੌਸਮ ਬਹੁਤ ਜ਼ਿਆਦਾ ਗਰਮ ਹੈ ਤੇ ਇਹੋ ਜਿਹੇ ਮੌਸਮ ਵਿੱਚ ਅਸੀਂ ਖਿਚੜੀ, ਚਾਵਲ, ਦਲੀਆ ਘਰ ਵਿੱਚ ਆਮ ਹੀ ਬਣਾਉਣੇ ਆ ਤੇ ਨਾਲ ਬਣਾਉਣੇ ਆ ਦਾਲ, ਕਿਉਂਕਿ ਦਾਲ ਨਾਲ ਇਹ ਚੀਜ਼ਾਂ ਆਸਾਨੀ ਨਾਲ ਖਾਧੀਆਂ ਜਾਂਦੀਆਂ। ਬਾਕੀ ਦਾਲ ਹੈ ਜਿਹੜੀ ਹਲਕੀ ਹੁੰਦੀ ਹੈ। ਅੱਜ ਆਪਾਂ ਬਹੁਤ ਹੀ ਮਜ਼ੇਦਾਰ ਜਿਹੀ ਛੋਲਿਆਂ ਦੀ ਦਾਲ ਮਿੰਟਾਂ ਵਿੱਚ ਤਿਆਰ ਕਰਾਂਗੇ, ਕਿਉਂਕਿ ਕਈ ਵਾਰ ਘਰ ਵਿੱਚ ਮਹਿਮਾਨ ਆ ਜਾਂਦੇ ਆ ਤਾਂ ਆਪਾਂ ਦੋ ਤਿੰਨ ਚੀਜ਼ਾਂ ਤਿਆਰ ਕਰਨੀਆਂ ਹੁੰਦੀਆਂ। ਤਾਂ ਇਹ ਦਾਲ ਹੈ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਝਟਪਟ ਬਣ ਕੇ ਤਿਆਰ ਹੁੰਦੀ ਹੈ। ਇਹਦੇ ਲਈ ਆਪਾਂ ਦੋ ਲਵਾਂਗੇ ਪਿਆਜ਼, ਇੱਕ ਵੱਡੇ ਸਾਈਜ਼ ਦਾ ਲਿਆ ਟਮਾਟਰ, ਅੱਧਾ ਕੁ ਇੰਚ ਦਾ ਟੁਕੜਾ ਅਦਰਕ ਦਾ, ਦੋ ਲਈਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈਣੀਆਂ। ਸਾਰੀਆਂ ਚੀਜ਼ਾਂ ਨੂੰ ਮੋਟਾ-ਮੋਟਾ ਕੱਟ ਕੇ ਆਪਾਂ ਗ੍ਰਾਈਂਡ ਕਰ ਲਾਂਗੇ। ਟਮਾਟਰ ਆਪਾਂ ਅੱਧਾ ਹੋਰ ਲਿਆ, ਯਾਨੀ ਕਿ ਆਪਾਂ ਡੇਢ ਟਮਾਟਰ ਲਿਆ। ਜਿੰਨੀ ਕਿ ਤੁਹਾਨੂੰ ਖਟਾਸ ਪਸੰਦ ਹੋਵੇ ਉਸ ਹਿਸਾਬ ਨਾਲ ਲੈ ਲਿਓ। ਜੇ ਤੁਹਾਡੇ ਕੋਲ ਮੀਡੀਅਮ ਸਾਈਜ਼ ਦੇ ਟਮਾਟਰ ਹੈ ਤਾਂ ਦੋ ਲੈ ਲਿਓ। ਫਿਰ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਆਮ ਦਾਲਾਂ ਆਪਾਂ ਘਰ ਵਿੱਚ ਬਣਾਉਂਦੇ ਹੀ ਰਹਿੰਦੇ ਹਾਂ, ਪਰ ਕਈ ਵਾਰ ਅਲੱਗ ਜਿਹੇ ਟੇਸਟ ਦੀ ਦਾਲ ਬਣਾਉਣ ਨੂੰ ਜੀ ਕਰੇ ਤਾਂ ਇਹ ਦਾਲ ਨੂੰ ਟਰਾਈ ਜ਼ਰੂਰ ਕਰਿਓ। ਬਾਕੀ ਜ਼ਿਆਦਾ ਇਹਦੇ ਵਿੱਚ ਝੰਜਟ ਨਹੀਂ, ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਤੇ ਇੱਕ ਕੌਲੀ ਛੋਲਿਆਂ ਦੀ ਦਾਲ ਨੂੰ ਤਿੰਨ ਚਾਰ ਵਾਰੀ ਚੰਗੀ ਤਰ੍ਹਾਂ ਧੋ ਲਿਓ ਤੇ ਇੱਕ ਘੰਟਾ ਪਹਿਲਾਂ ਇਹਨੂੰ ਭਿਉਂ ਕੇ ਰੱਖ ਦਿਓ। ਅੱਜ ਦੀ ਦਾਲ ਆਪਾਂ ਬਣਾਵਾਂਗੇ ਕੁੱਕਰ ਵਿੱਚ, ਕਿਉਂਕਿ ਜਦੋਂ ਹੀ ਜਲਦੀ ਵਿੱਚ ਦਾਲ ਬਣਾਉਣੀ ਹੋਵੇ ਤਾਂ ਕੁੱਕਰ ਵਿੱਚ ਹੀ ਬਣਦੀ ਹੈ। ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਕੁੱਜੇ ਵਿੱਚ ਵੀ ਇਸੇ ਤਰੀਕੇ ਨਾਲ ਬਣਾ ਸਕਦੇ ਹੋ। ਦਾਲ ਜਿਹੜੇ ਪਾਣੀ ਵਿੱਚ ਭਿਉਂਤੀ ਸੀ ਉਹ ਪਾਣੀ ਨੂੰ ਆਪਾਂ ਕੱਢਤਾ, ਇੱਕ ਵਾਰੀ ਇਹਨੂੰ ਫੇਰ ਸਾਫ਼ ਕਰ ਲਿਆ। ਫਿਰ ਜ਼ਰੂਰਤ ਅਨੁਸਾਰ ਪਾਵਾਂਗੇ ਇਹਦੇ ਵਿੱਚ ਨਮਕ, ਥੋੜ੍ਹੀ ਜਿਹੀ ਹਲਦੀ, ਤਿੱਖੀ ਮਿਰਚ, ਰੰਗ ਵਾਲੀ ਮਿਰਚ ਜ਼ਰੂਰ ਪਾਇਓ। ਰੰਗ ਵਾਲੀ ਆਪਾਂ ਦੇਗੀ ਮਿਰਚ ਪਾਈ ਹੈ, ਦਾਲ ਦਾ ਕਲਰ ਇਹਦੇ ਨਾਲ ਬੜਾ ਹੀ ਵਧੀਆ ਆਊਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਜੇ ਤੁਸੀਂ ਇੱਕ ਕੌਲੀ ਛੋਲਿਆਂ ਦੀ ਦਾਲ ਦੀ ਭਿਉਂਤੀ ਹੈ ਤਾਂ ਤਿੰਨ ਕੌਲੀਆਂ ਇਹਦੇ ਵਿੱਚ ਪਾਣੀ ਪਾ ਦਿਓ। ਇਹ ਦਾਲ ਜਦੋਂ ਹੀ ਪੱਕ ਕੇ ਇਹਨੂੰ ਘੰਟਾ ਰੈਸਟ ਤੇ ਰੱਖੋਗੇ, ਸਾਰਾ ਪਾਣੀ ਆਪਣੇ ਆਪ ਹੀ ਇਹਦੇ ਵਿੱਚ ਮਿਕਸ ਹੋ ਜਾਣਾ ਹੈਗਾ। ਤਿੰਨ ਕੌਲੀਆਂ ਪਾਣੀ ਇਹਦੇ ਲਈ ਬਹੁਤ ਹੈ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਵਿੱਚ ਦੋ ਚਮਚ ਪਾ ਦਿਓ ਘਿਓ ਦੇ। ਕੁੱਕਰ ਨੂੰ ਰੱਖਾਂਗੇ ਆਪਾਂ ਗੈਸ ਤੇ ਤੇ ਇੱਕ ਟੁਕੜਾ ਪਾਵਾਂਗੇ ਦਾਲਚੀਨੀ ਦਾ ਤੇ ਇੱਕ ਵੱਡੀ ਇਲਾਇਚੀ। ਇਹ ਤੁਸੀਂ ਜ਼ਰੂਰ ਪਾਇਓ। ਥੋੜ੍ਹੀ ਜਿਹੀ ਵੀਡੀਓ ਮੇਰੇ ਤੋਂ ਕੱਟ ਹੋ ਗਈ ਕਿਉਂਕਿ ਮੈਂ ਬਾਅਦ ਵਿੱਚ ਮਿਕਸ ਕੀਤੀ ਸੀ। ਫਿਰ ਆਪਾਂ ਇਹਦੇ ਵਿੱਚ ਸਾਰਾ ਮਸਾਲਾ ਜਿਹੜਾ ਆਪਾਂ ਤਿਆਰ ਕੀਤਾ ਸੀ ਦਾਲ 'ਚ ਮਿਕਸ ਕਰ ਦਾਂਗੇ। ਫਿਰ ਕੁੱਕਰ ਨੂੰ ਕਰਾਂਗੇ ਆਪਾਂ ਇੱਥੇ ਬੰਦ ਤੇ ਉਸ ਤੋਂ ਬਾਅਦ ਇਹਦੀਆਂ ਤਿੰਨ ਚਾਰ ਵਿਸਲਾਂ ਲਗਾ ਲਾਂਗੇ। ਉਹ ਤੁਸੀਂ ਆਪਣੇ ਹਿਸਾਬ ਨਾਲ ਲਗਾ ਲਿਓ, ਕਈ ਵਾਰ ਤਿੰਨ ਵਿਸਲਾਂ 'ਚ ਵੀ ਦਾਲ ਤਿਆਰ ਹੋ ਜਾਂਦੀ ਹੈ ਤੇ ਕਈ ਵਾਰ ਚਾਰ ਵਿਸਲਾਂ 'ਚ ਵੀ। ਪਰ ਜਦੋਂ ਵੀ ਮਸਾਲੇ ਵਾਲੇ ਜੱਗ ਵਿੱਚ ਆਪਾਂ ਪਾਣੀ ਪਾਇਆ ਸੀ ਉਹ ਦਾਲ ਵਿੱਚੋਂ ਹੀ ਲਿਆ ਸੀ, ਐਕਸਟਰਾ ਪਾਣੀ ਤੁਸੀਂ ਨਾ ਪਾਇਓ। ਚਾਰ ਵਿਸਲਾਂ ਲਗਾ ਕੇ ਆਪਾਂ ਗੈਸ ਨੂੰ ਕੀਤਾ ਬੰਦ ਤੇ ਜਦੋਂ ਹੀ ਵਿਸਲ ਨੇ ਆਪਣਾ ਕੰਮ ਛੱਡਤਾ ਤੁਸੀਂ ਫੇਰ ਕੁੱਕਰ ਖੋਲਿਓ। ਦਾਲ ਆਪਣੀ ਬਿਲਕੁਲ ਬਣ ਕੇ ਤਿਆਰ ਹੈ। ਤੁਸੀਂ ਇਹਨੂੰ ਹੱਥਾਂ ਨਾਲ ਟੱਚ ਕਰਕੇ ਵੀ ਦੇਖ ਸਕਦੇ ਹੋ, ਚੰਗੀ ਤਰ੍ਹਾਂ ਇਹ ਮੈਸ਼ ਹੋ ਰਹੀ ਹੈ। ਪਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪਾਣੀ ਇਹਦੇ ਵਿੱਚ ਕਾਫੀ ਹੈ, ਪਰ ਹਜੇ ਪੂਰੀ ਨਹੀਂ ਪੱਕੀ, ਆਪਾਂ ਇਹਨੂੰ ਹੋਰ ਵੀ ਪਕਾਵਾਂਗੇ।
ਦਸ ਮਿੰਟਾਂ ਤੱਕ ਗੈਸ ਤੇ ਰੱਖ ਕੇ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਲਗਾਤਾਰ ਪਕਾਉਂਦੇ ਜਾਵਾਂਗੇ ਤੇ ਇਹਦੇ ਨਾਲ ਦੂਸਰਾ ਸਮਾਨ ਆਪਾਂ ਤਿਆਰ ਕਰਾਂਗੇ ਤੇ ਦਾਲ ਨੇ ਹੋਰ ਟੇਸਟੀ ਹੁੰਦੇ ਜਾਣਾ। ਤੇ ਬਾਕੀ ਜਿਹੜੀ ਛੋਲਿਆਂ ਦੀ ਦਾਲ ਹੈ, ਜਦੋਂ ਇਹ ਪੱਕੀ ਪਈ ਨੂੰ ਘੰਟਾ ਕੁ ਹੋ ਜਾਂਦਾ, ਸਾਰਾ ਪਾਣੀ ਆਪਣੇ ਆਪ ਹੀ ਸੋਕ ਜਾਂਦੀ ਹੈ। ਤੇ ਇਹਦੇ ਲਈ ਆਪਾਂ ਤੜਕਾ ਬਣਾਵਾਂਗੇ। ਇਹਦੇ ਲਈ ਆਪਾਂ ਲਿਆ ਦੇਸੀ ਘਿਓ। ਦੇਸੀ ਘਿਓ ਵਿੱਚ ਹੀ ਦਾਲ ਦਾ ਤੜਕਾ ਹੈ ਜਿਹੜਾ ਤੁਸੀਂ ਲਗਾਇਓ, ਦਾਲ ਬੜੀ ਟੇਸਟੀ ਬਣਦੀ ਹੈ। ਉੱਪਰ ਦੀ ਪਾਵਾਂਗੇ ਜੀਰਾ, ਤੁਹਾਡਾ ਦਿਲ ਕਰੇ ਤਾਂ ਤੁਸੀਂ ਇੱਥੇ ਸਾਬਤ ਧਨੀਆ ਵੀ ਪਾ ਸਕਦੇ ਹੋ, ਤੇ ਥੋੜੀ ਜਿਹੀ ਪਾਈ ਆਪਾਂ ਹਿੰਗ। ਫਿਰ ਆਪਾਂ ਦੋ ਪਾਵਾਂਗੇ ਸੁੱਕੀਆਂ ਲਾਲ ਮਿਰਚਾਂ ਤੇ ਥੋੜੀ ਜਿਹੀ ਪਾਈ ਆਪਾਂ ਕੱਟ ਕੇ ਲਸਣ, ਕਿਉਂਕਿ ਅਦਰਕ ਆਪਾਂ ਪਹਿਲਾਂ ਹੀ ਪਾਤੀ ਸੀ। ਸਾਰੇ ਸਮਾਨ ਨੂੰ ਆਪਾਂ ਹਲਕਾ ਜਿਹਾ ਪਕਾ ਲਾਂਗੇ, ਪਕਾਵਾਂਗੇ ਪਰ ਇਹਦਾ ਕਲਰ ਹੈ ਜਿਹੜਾ ਜ਼ਿਆਦਾ ਡਾਰਕ ਨਹੀਂ ਕਰਾਂਗੇ। ਉਸ ਤੋਂ ਬਾਅਦ ਗੈਸ ਨੂੰ ਆਪਾਂ ਕਰਤਾ ਬੰਦ, ਹਜੇ ਵੀ ਇਹ ਹੌਲੀ ਹੌਲੀ ਪੱਕ ਰਹੀ ਹੈ। ਤੜਕਾ ਆਪਣਾ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਦਾਲ ਵਿੱਚ ਮਿਕਸ ਕਰ ਦਾਂਗੇ। ਬਹੁਤ ਹੀ ਮਜ਼ੇਦਾਰ ਹਲਕਾ ਜਿਹਾ ਤੜਕਾ ਲੱਗਦਾ, ਤਈਓ ਤਾਂ ਇਹ ਦਾਲ ਹੈ ਜਿਹੜੀ ਝਟਪਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਜਿਹੜੇ ਮਸਾਲੇ ਆਪਾਂ ਦਾਲ ਵਿੱਚ ਗ੍ਰਾਈਂਡ ਕਰਕੇ ਪਾਏ ਸੀ, ਮਤਲਬ ਪਿਆਜ਼, ਅਦਰਕ ਵਗੈਰਾ, ਤਾਂ ਉਹ ਨਾਲ ਦੀ ਨਾਲ ਦਾਲ ਵਿੱਚ ਹੀ ਪੱਕ ਗਏ। ਬਹੁਤ ਹੀ ਅਲੱਗ ਟੇਸਟ ਦੀ ਮਜ਼ੇਦਾਰ ਦਾਲ ਬਣਦੀ ਹੈ। ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਫੇਰ ਕੁੱਕਰ ਨੂੰ ਇੱਕ ਵਾਰ ਗੈਸ ਤੇ ਰੱਖਾਂਗੇ, ਕਿਉਂਕਿ ਹਜੇ ਆਪਾਂ ਇਹਦੇ ਵਿੱਚ ਮਸਾਲਾ ਨਹੀਂ ਪਾਇਆ ਸੀ। ਥੋੜ੍ਹਾ ਜਿਹਾ ਆਪਾਂ ਦਾਲ ਵਿੱਚ ਮਸਾਲਾ ਪਾ ਕੇ ਪੰਜ ਛੇ ਮਿੰਟਾਂ ਲਈ ਫੇਰ ਪਕਾਵਾਂਗੇ। ਦਾਲ ਹੌਲੀ ਹੌਲੀ ਪੱਕਦੀ ਜਾਊਗੀ ਤੇ ਪਾਣੀ ਇਹਦੇ ਵਿੱਚ ਮਿਕਸ ਹੁੰਦਾ ਜਾਊਗਾ। ਉਸ ਤੋਂ ਬਾਅਦ ਦੇਖੋ ਜੀ, ਆਪਣੀ ਮਜ਼ੇਦਾਰ ਛੋਲਿਆਂ ਦੀ ਦਾਲ ਹੈ ਜਿਹੜੀ ਬਣ ਕੇ ਤਿਆਰ ਹੈ। ਅਲੱਗ ਤਰੀਕੇ ਨਾਲ ਅਲੱਗ ਟੇਸਟ ਆਉਂਦਾ। ਹੁਣ ਇਹਦੇ ਉੱਪਰ ਪਾ ਦਾਂਗੇ ਹਰਾ ਹਰਾ ਧਨੀਆ। ਤੁਸੀਂ ਜਿਹਨੂੰ ਮਰਜ਼ੀ ਸਰਵ ਕਰਿਓ, ਬਾਕੀਆਂ ਦਾਲਾਂ ਨਾਲੋਂ ਇਹਦਾ ਟੇਸਟ ਕਿਤੇ ਜ਼ਿਆਦਾ ਵਧੀਆ ਹੋਊਗਾ ਤੇ ਬੜੀ ਸਿੰਪਲ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਹੈ। ਜਦੋਂ ਵੀ ਘਰ ਵਿੱਚ ਕਈ ਵਾਰ ਮਹਿਮਾਨ ਆਉਂਦੇ ਹੈ ਤਾਂ ਤੁਸੀਂ ਝਟਪਟ ਬਣਾ ਕੇ ਦਾਲ ਖਵਾ ਸਕਦੇ ਹੋ। ਬਾਕੀ ਗਰਮੀ ਦਾ ਮੌਸਮ ਹੈ, ਕਈ ਵਾਰੀ ਕੰਮ ਹੁੰਦਾ ਕਿ ਆਪਾਂ ਨੂੰ ਮਿੰਟਾਂ ਵਿੱਚ ਹੋ ਜੇ, ਤਾਂ ਇਹ ਦਾਲ ਬਹੁਤ ਮਜ਼ੇਦਾਰ ਮਿੰਟਾਂ ਵਿੱਚ ਹੀ ਬਣ ਕੇ ਤਿਆਰ ਹੁੰਦੀ ਹੈ। ਵੀਡੀਓ ਵਧੀਆ ਲੱਗੀ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਬਿਲਕੁਲ ਦਾਲ ਘੁਲੂਗੀ ਨਹੀਂ, ਇਸੇ ਤਰ੍ਹਾਂ ਹੀ ਰਹੂਗੀ ਦੇਖੋ, ਪਰ ਇਹਦੀਆਂ ਤੁਸੀਂ ਪਹਿਲਾਂ ਹੀ ਜ਼ਿਆਦਾ ਵਿਸਲਾਂ ਨਾ ਲਗਾਇਓ। ਤੇ ਨਾਲ ਆਪਾਂ ਇਹਦੇ ਤਿਆਰ ਕੀਤੇ ਪਿਆਜ਼, ਥੋੜ੍ਹਾ ਜਿਹਾ ਨਮਕ ਮਿਰਚ ਪਾ ਕੇ ਉੱਪਰ ਦੀ ਨਿਚੋੜਿਆ ਨਿੰਬੂ, ਸਭ ਨੂੰ ਸਰਵ ਕੀਤੀ। ਸਭ ਨੇ ਬੜੀ ਤਾਰੀਫ ਕੀਤੀ ਕਿਉਂਕਿ ਦਾਲ ਟੇਸਟੀ ਇੰਨੀ ਜ਼ਿਆਦਾ ਬਣੀ ਸੀ ਤੇ ਇਹ ਬਹੁਤ ਹੀ ਜ਼ਿਆਦਾ ਆਸਾਨੀ ਨਾਲ ਵੀ ਬਣੀ ਹੈ। ਹੁਣ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਮਜ਼ੇਦਾਰ ਜੀ ਦਾਲ ਦੀ ਰੈਸਿਪੀ ਕਿਹੋ ਜਿਹੀ ਲੱਗੀ। ਹੁਣ ਜਲਦੀ ਜਲਦੀ ਤੁਸੀਂ ਵੀ ਬਣਾਓ ਤੇ ਖਾਓ। ਧੰਨਵਾਦ।